ਕ੍ਰਿਸ਼ਨਾ ਮੈਮ ਅਮਨ ਰੋਜੀ ਜੀ ਨੇ ਅੱਜ ਦੇ ਇਸ ਪ੍ਰੋਗਰਾਮ ਦੇ, ਇਹਨਾਂ ਦਾ ਵੀ ਸਨਮਾਨ ਜਿਹੜਾ। ਹਾਂਜੀ, ਮਾਹੀ ਸ਼ਰਮਾ ਜੀ, ਤੁਸੀਂ ਸਨਮਾਨ ਕਰਨਾ ਹੁਣ ਅਮਨ ਰੋਜੀ ਜੀ ਦਾ। ਹਾਂਜੀ, ਪਲੀਜ਼ ਥੋੜਾ ਜਗ੍ਹਾ ਸਪੇਸ ਬਣਾਓ ਆਪਣੇ ਬਲਕਾਰ ਭਾਜੀ। ਅਹ ਮਨਜਿੰਦਰ ਗੁਲਸ਼ਨ ਜੀ ਕਿੱਥੇ ਨੇ? ਇੱਧਰ ਆਓ ਜੀ, ਨਾਲ ਆਓ ਤੁਸੀਂ, ਨਾਲ ਆਓ ਤੁਸੀਂ ਭਾਬੀ ਜੀ, ਇੱਧਰ ਆਓ ਜਰਾ ਪਲੀਜ਼, ਨਾਲ ਆਓ, ਨਾਲ ਆਓ।
ਗੁਲਸ਼ਨ ਨਹੀਂ ਆਏ, ਗੁਲਸ਼ਨ। ਪਿੰਕੇ ਬੜੇ ਪਿੱਛੇ, ਬੜੇ ਪਿੱਛੇ।
ਰੱਬ ਵਰਗੇ ਆਪਣਾ ਕੀਮਤੀ ਸਮਾਂ ਕੱਢ ਕੇ ਹਰ ਵਾਰ ਹਰ ਸਾਲ ਦਰਗਾਹ ਤੇ ਮੱਥਾ ਟੇਕਦੇ ਨੇ, ਮੇਲੇ ਦੀਆਂ ਰੌਣਕਾਂ ਵਧਾਉਂਦੇ ਨੇ। ਮੈਂ ਸਾਰਿਆਂ ਨੂੰ ਪੂਰੇ ਚਮਕੀਲਾ ਪਰਿਵਾਰ ਵੱਲੋਂ ਜੀ ਆਇਆਂ ਨੂੰ ਕਹਿੰਦਾ। ਇੱਕ ਵਾਰੀ ਉਸ ਅਮਰ ਰੂਹ ਤੇ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਤੇ ਖੁੱਲ੍ਹ ਕੇ ਤਾੜੀਆਂ ਮਾਰੋ, ਪੰਡਾਲ ਪਤਾ ਲੱਗੇ। ਖੁੱਲ੍ਹ ਕੇ, ਖੁੱਲ੍ਹ ਕੇ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ ਦੋ ਮਿੰਟ। ਬਾਕੀ ਮੈਂ ਸਾਡੇ ਐਮ ਐਲ ਏ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਮਾਗਮ ਨੂੰ ਬੁਲੰਦੀਆਂ ਤੱਕ ਪਹੁੰਚਾਇਆ। ਇੱਕ ਵਾਰ ਇਹਨਾਂ ਲਈ ਵੀ ਤਾੜੀਆਂ ਲਾਓ। ਸਾਡੀ ਮਾਤਾ ਲਈ, ਸਾਡੀ ਭੈਣ ਲਈ, ਸਾਡੇ ਜਵਾਈ ਸਾਹਿਬ ਲਈ ਵੀ ਤਾੜੀਆਂ ਇੱਕ ਵਾਰ ਲਾ ਦਿਓ। ਹਾਂ, ਸਾਡੀ ਭੂਆ ਲਈ। ਹਾਂਜੀ, ਗੀਤ ਵੀ ਗਾਉਂਦੇ ਆ, ਕੋਈ ਨਹੀਂ। ਪਹਿਲਾਂ ਜਿਹੜੇ ਆਏ ਆ ਕਲਾਕਾਰ ਉਹਨਾਂ ਨੂੰ ਗਾ ਲਾਂਗੇ, ਕੋਈ ਨਹੀਂ, ਗੀਤ ਨੂੰ ਕਿਹੜੀ ਗੱਲ ਆ। ਹਲੋ।
ਅੱਛਾ ਜੀ, ਬਹੁਤ ਬਹੁਤ ਜੀ ਧੰਨਵਾਦ। ਇਸ ਤੋਂ ਬਾਅਦ ਹੁਣ
ਅਮਰਜੋਤ ਜੀ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਉਹਨਾਂ ਦੇ ਯਾਦਗਾਰੀ ਮੇਲੇ ਵਿੱਚ ਤਸ਼ਰੀਫ ਲਿਆਏ ਹੋਏ ਦੋਸਤੋ, ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਇਸ ਮੇਲੇ ਦੇ ਸੰਯੋਜਕ ਐਮਐਲਏ ਨਾਭਾ ਦੇਵ ਮਾਨ ਜੀ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਇਹ ਮੇਲਾ ਦੇਖ ਕੇ ਮੈਨੂੰ ਪ੍ਰੋਫੈਸਰ ਮੋਹਨ ਸਿੰਘ ਦਾ ਮੇਲਾ ਯਾਦ ਆਉਂਦਾ। ਸਰਦਾਰ ਜਸਵਾਲ ਸਾਹਿਬ, ਉਹਨਾਂ ਨੇ ਬੜੀ ਮਿਹਨਤ ਨਾਲ ਪ੍ਰੋਫੈਸਰ ਮੋਹਨ ਸਿੰਘ ਜੀ ਦਾ ਮੇਲਾ ਲਵਾਇਆ ਔਰ ਬਹੁਤ ਅੱਛਾ ਰੰਗ ਬਣਦਾ ਸੀਗਾ। ਅੱਜ ਵੀ ਮੈਂ ਦੇਖ ਰਿਹਾ ਵੀ ਲੋਕਾਂ ਨੂੰ ਬੈਠਣ ਵਾਸਤੇ ਥਾਂ ਨਹੀਂ ਹੈ। ਮੈਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀਗਾ ਬਈ ਇੱਕ ਤਾਂ ਚਮਕੀਲੇ ਵਾਸਤੇ, ਉਹਦੀ ਸ਼ਹਾਦਤ ਵਾਸਤੇ, ਦੂਜੇ ਕਲਾਕਾਰਾਂ ਨੂੰ ਸੁਣਨ ਵਾਸਤੇ, ਤੀਜੇ ਜਿਹੜਾ ਐਤਕੀ ਪ੍ਰਬੰਧ ਹੈ ਉਹ ਐਮਐਲਏ ਸਾਹਿਬ ਦੇ ਹੱਥ 'ਚ ਹੈ, ਦੇਵ ਮਾਨ ਜੀ ਦੇ। ਇਸ ਕਰਕੇ ਲੋਕੀ ਬਹੁਤ ਆਉਣਗੇ, ਜਗ੍ਹਾ ਘੱਟ ਰਹੇਗੀ। ਔਰ ਉਹੀ ਹਾਲ ਹੈ ਵੀ ਜਗ੍ਹਾ ਘੱਟ ਹੈ ਤੇ ਲੋਕੀ ਬਹੁਤ ਜ਼ਿਆਦਾ ਨੇ। ਬੜੀ ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਮੈਂ ਇਹ ਮੇਲਾ ਦੇਖ ਕੇ ਮੈਂ ਸੋਚਦਾ ਯਾਰ, ਜਦੋਂ ਅਸੀਂ ਨਾ ਰਹੇ ਜੱਗ 'ਚ, ਤਾਂ ਇਹੋ ਜਿਹੇ ਲੋਕੀ ਤਾਂ ਰਹਿਣਗੇ ਜਿਹੜੇ ਮੇਲੇ ਲਵਾਉਂਦੇ ਨੇ। ਸਾਡੇ ਵਾਸਤੇ ਵੀ ਕੋਈ ਨਾ ਕੋਈ ਮੇਲਾ ਲਵਾਓ। ਬੜੀ ਮਿਹਰਬਾਨੀ ਦੇਵ ਜੀ, ਬਹੁਤ ਬਹੁਤ ਧੰਨਵਾਦ। ਮੈਂ ਅਹ, ਜਿੰਨੀ ਕੁ ਪ੍ਰਸ਼ੰਸਾ ਕਰ ਸਕਦਾ ਜਾਂ ਕਰ ਸਕਾਂ ਉਹ ਥੋੜ੍ਹੀ ਹੈ, ਕਿਉਂਕਿ ਕਿਸੇ ਵੀ ਉਸ ਆਦਮੀ ਦਾ, ਕਿਸੇ ਵੀ ਉਸ ਕਲਾਕਾਰ ਦਾ, ਕਿਸੇ ਵੀ ਉਸ ਸਾਹਿਤਕਾਰ ਦਾ। ਇਹ ਪੰਜਾਬ ਹੈ ਜਿਹੜਾ, ਇਹ ਸਾਹਿਤਕਾਰਾਂ ਦਾ, ਕਲਾਕਾਰਾਂ ਦਾ, ਸੰਗੀਤਕਾਰਾਂ ਦਾ ਭਰਿਆ ਹੋਇਆ ਸੂਬਾ ਹੈ। ਇੱਥੇ ਇਹਨਾਂ ਲੋਕਾਂ ਦੇ ਵਿੱਚ ਗੁਣ ਹੈ, ਗੱਲ ਸਿਰਫ ਇੰਨੀ ਹੈ ਵੀ ਇਹਨਾਂ ਨੂੰ ਟਾਈਮ ਮਿਲਦਾ ਕਿ ਨਹੀਂ ਮਿਲਦਾ। ਪਰ ਦੇਵ ਜੀ, ਤੁਸੀਂ ਬੜੀ ਮਿਹਨਤ ਦੇ ਨਾਲ ਇਹ ਇਕੱਠ ਕੀਤਾ, ਮੇਲਾ ਲਵਾਇਆ ਔਰ ਇੱਥੋਂ ਨਵੇਂ ਕਲਾਕਾਰ ਪੈਦਾ ਹੋਣਗੇ, ਕਿਉਂਕਿ ਪ੍ਰੋਫੈਸਰ ਮੋਹਨ ਸਿੰਘ ਦੇ ਮੇਲੇ ਤੋਂ ਹਰਭਜਨ ਮਾਨ, ਮਨਮੋਹਨ ਵਾਰਸ, ਰਵਿੰਦਰ ਗਰੇਵਾਲ, ਸੁਖਜਿੰਦਰ ਸੁੱਖੀ। ਉਹ ਮਹਾਰਾਜ, ਇਹਦੀ ਕੋਈ ਲੋੜ ਨਹੀਂ ਹੈ, ਮੇਰੀ ਗੱਲ ਸੁਣੋ, ਇਹਦੀ ਕੋਈ ਲੋੜ ਨਹੀਂ। ਮੈਂ ਤੁਹਾਡਾ ਪ੍ਰਬੰਧ ਦੇਖ ਕੇ ਇੰਨਾ ਖੁਸ਼ ਹੈ ਕਿ ਮੈਂ ਪੱਲਿਓਂ ਕੁਛ ਲੈ ਲਵਾਂ, ਪਰ ਮੈਂ ਗਰੀਬ ਆਦਮੀ ਹਾਂ, ਮੈਂ ਦੇ ਨਹੀਂ ਸਕਦਾ।
ਸਾਰਾ ਪੰਜਾਬ ਲੁੱਟ ਲਿਆ, ਹਾਲੇ ਗਰੀਬ ਆ ਤੂੰ।
ਨਹੀਂ, ਮੇਰਾ ਮਤਲਬ ਕਹਿਣ ਦਾ, ਦੇਖੋ, ਕਿਸੇ ਦਾ ਅੱਛਾ ਕੰਮ ਦੇਖ ਕੇ ਉਹਦੀ ਪ੍ਰਸ਼ੰਸਾ ਕਰਨੀ, ਉਹਦੀ ਹੌਸਲਾ ਅਫਜ਼ਾਈ ਕਰਨੀ, ਇਹ ਬਹੁਤ ਅੱਛੀ ਗੱਲ ਹੁੰਦੀ ਹੈ। ਦੇਵ ਜੀ, ਅੱਛਾ,
ਇਹ ਪਿਆਰ ਹੁੰਦਾ, ਪਿਆਰ, ਪਿਆਰ ਹੁੰਦਾ, ਪਿਆਰ ਹੁੰਦਾ ਏ।
ਬੜੀ ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਮੈਂ ਮੇਰੀ ਮਜਬੂਰੀ ਹੈ ਇੱਕ, ਮੈਂ ਇਹਨਾਂ ਨੂੰ ਦੱਸ ਦਿੱਤੀ ਆ, ਉਹ ਆਪ ਲੋਕਾਂ ਨਾਲ ਸਾਂਝੀ ਨਹੀਂ ਕਰੂੰਗਾ। ਉਹ ਮਜਬੂਰੀ ਕਰਕੇ ਮੈਂ ਪਹਿਲਾਂ ਟਾਈਮ ਲੈ ਲਿਆ, ਕਿਉਂਕਿ ਕਲਾਕਾਰ ਬਹੁਤ ਜ਼ਿਆਦਾ ਨੇ। ਤੇ ਮੈਂ ਤੁਹਾਡੀ ਸੇਵਾ, ਕਿਉਂਕਿ ਇਹ ਜਿਹੜੇ ਮੇਲੇ ਹੁੰਦੇ ਨੇ ਇਹ ਮਨੋਰੰਜਨ ਦੇ ਹੁੰਦੇ ਨੇ, ਜਿਹੜੇ ਮੇਲੇ ਹੁੰਦੇ ਨੇ ਇਹ ਖੁਸ਼ ਹੋਣ ਵਾਸਤੇ ਹੁੰਦੇ ਨੇ। ਇਹ ਠੀਕ ਹੈ ਵੀ ਇਹ ਬਰਸੀ ਹੈ, ਪਰ ਹਰ ਵੇਲੇ ਉਹਨਾਂ ਲੋਕਾਂ ਨੂੰ ਯਾਦ ਜ਼ਰੂਰ ਕੀਤਾ ਜਾਂਦਾ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਜਾਂਦੀ ਹੈ ਜਿਹੜੇ ਸਾਡੇ ਵਿੱਚ ਨਹੀਂ ਰਹੇ। ਪਰ ਫਿਰ ਵੀ ਪੋਜੀਸ਼ਨ ਇਹ ਹੈ, ਜਿਹੜਾ ਮੇਲਾ ਲੱਗਦਾ ਹੈ ਉਹ ਮੇਲੀਆਂ ਦਾ, ਐਸਾ ਬੇਲੀਆਂ ਦਾ, ਯਾਰਾਂ ਬੇਲੀਆਂ ਦਾ। ਇੱਥੇ ਜੋ ਲੋਕ ਆਉਂਦੇ ਨੇ ਉਹ ਖੁਸ਼ ਹੋਣ ਵਾਸਤੇ ਆਉਂਦੇ ਨੇ, ਚਮਕੀਲਾ ਜੀ ਨੂੰ ਤੇ ਅਮਰਜੋਤ ਜੀ ਨੂੰ ਯਾਦ ਕਰਨ ਵਾਸਤੇ ਆਉਂਦੇ ਨੇ। ਤੁਹਾਡਾ ਧੰਨਵਾਦ, ਤੁਸੀਂ ਇੱਥੇ ਆਏ ਹੋ। ਤਾਂ ਇੱਕ ਛੋਟਾ ਜਿਹਾ ਗੀਤ ਮੈਂ ਤੇ ਬੀਬੀ ਸੁਖਜੀਤ ਜੀ ਪੇਸ਼ ਕਰਨ ਲੱਗੇ ਹਾਂ। ਮੇਰਾ ਖਿਆਲ ਹੈ ਤੁਸੀਂ ਬਰਦਾਸ਼ਤ ਬਰਦਾਸ਼ਤ ਕਰ ਲਵੋਗੇ। ਇੱਕ ਮੈਂ ਹੋਰ ਗੱਲ ਦੱਸਦਾ, ਇੱਥੇ ਮੋਦੀ ਸਾਹਿਬ ਆਏ ਹੋਏ ਨੇ, ਉਹਨਾਂ ਦੀ ਮਿਸਸ ਆਈ ਹੋਈ ਹੈ। ਉਹਨਾਂ ਨੇ ਚਮਕੀਲੇ ਉਹਨਾਂ ਦੇ ਨਾਲ ਤਿੰਨ ਸਾਲ ਗਾਇਆ ਅਮਰਜੋਤ ਤੋਂ ਪਹਿਲਾਂ, ਤੇ ਉਹਨਾਂ ਦਾ ਕਿਸੇ ਨੇ ਨਾਂ ਨਹੀਂ ਲਿਆ। ਪਲੀਜ਼ ਸਟੇਜ ਸੈਕਟਰੀ ਸਾਹਿਬ, ਸਟੇਜ ਪ੍ਰਬੰਧਕ ਸਾਹਿਬ, ਮੇਰੀ ਬੇਨਤੀ ਇਹ ਹੈ ਕਿ ਸਾਰਿਆਂ ਤੋਂ ਜਿਹੜੇ ਕਲਾਕਾਰ ਇੱਥੇ ਆਏ ਨੇ ਸਾਰਿਆਂ ਦਾ ਆਦਰ ਸਤਿਕਾਰ ਮਾਣ ਕਰੋ। ਬੜੀ ਮਿਹਰਬਾਨੀ। ਇੱਕ ਛੋਟਾ ਜਿਹਾ ਗੀਤ ਸ਼ਾਇਦ ਤੁਸੀਂ ਸੁਣਿਆ ਹੋਊਗਾ, ਸਾਡਾ ਰਿਕਾਰਡ ਹੈ ਮੇਰਾ ਤੇ ਬੀਬੀ ਸੁਖਜੀਤ ਜੀ ਦਾ, ਅਸੀਂ ਉਹ ਪੇਸ਼ ਕਰ ਰਹੇ ਹਾਂ, ਸੁਣਨਾ ਜ਼ਰਾ ਗੌਰ ਨਾਲ। Thank you.
ਦੇਖੋ, ਗੱਲ ਇਹ ਹੈ, ਸੌ ਦਾ ਨੋਟ ਜਿਹੜਾ ਕੀਤਾ ਹੈ, ਉਹਦੇ ਵਾਸਤੇ ਮੈਨੂੰ ਡਰੈਸ ਅਪ ਹੋਣਾ ਪੈਂਦਾ, ਪਰ ਮੈਂ ਉਹ ਤਾਂ ਪਾ ਕੇ ਨਹੀਂ ਆਇਆ, ਮੈਂ ਤਾਂ ਸਾਦੇ ਕੱਪੜੇ 'ਚ ਆਇਆ ਹੋਇਆ। ਇਸ ਕਰਕੇ ਮੈਂ ਹੋਰ ਸੁਣਾਉਣ ਲੱਗਿਆ ਸੀਗਾ, ਤਾਂ ਸੌ ਦਾ ਨੋਟ ਸੁਣਨਾ ਹੁਣ ਸੁਣਿਆ ਤਾਂ ਹੋਇਆ, ਪਰ ਸੁਣ ਲਵੋ, ਲਓ ਸੁਣਾ ਦਿੰਦੇ ਹਾਂ।
ਰੇਹੜੀ ਲਾ ਲਈ ਗੱਚਕ ਦੀ, ਉਹ ਗੱਚਕ ਦੀ ਬੱਸ ਅੱਡੇ ਕੋਲ ਉਹ ਗੱਚਕ ਦੀ ਰੇਹੜੀ ਲਾਈ ਹੋਈ। ਉਹ ਮੈਂ ਉੱਥੇ ਇੱਕ ਪਾਸੇ ਬਹਿ ਗਿਆ ਜਾ ਕੇ, ਮੈਂ ਦੇਖਿਆ ਵੀ ਇਹ ਕੰਮ ਕੀ ਕਰਦਾ ਹੈ। ਉਹ ਜਦੋਂ ਇੱਕ ਕੁੜੀ ਵਿਚਾਰੀ ਤੁਰੀ ਜਾਵੇ, ਉਹਨੇ ਹਰਾ ਸੂਟ ਪਾਇਆ, ਐ ਗੱਚਕ ਹਰੀਏ, ਗੱਚਕ ਹਰੀਏ, ਗੱਚਕ ਹਰੀਏ। ਉਹ ਕੁੜੀ ਸਾਡੀ ਮੈਨੂੰ ਇਹ ਛੇੜਦਾ। ਅੱਛਾ, ਦੂਜੇ ਦਿਨ ਉਹਨੇ ਲਾਲ ਸੂਟ ਪਾ ਲਿਆ, ਗੱਚਕ ਲਾਲੇ, ਗੱਚਕ ਲਾਲੇ। ਉਹ ਤੀਜੇ ਦਿਨ ਜਦ ਕੋਲ ਨੂੰ ਆਈ, ਉਹਨੇ ਠਾਹ ਦੇ ਕੰਨ ਤੇ ਰੱਖਣ ਰਖੜਾ ਮਾਰਿਆ। ਪਤਾ ਕੀ ਕਹਿੰਦਾ? ਗੱਚਕ ਕਰਾਰੀਏ, ਗੱਚਕ ਕਰਾਰੀਏ। Hello, thank you.
ਅਹ ਬਹੁਤ ਧੰਨਵਾਦ।